ਸਤਿ ਸ਼੍ਰੀ ਅਕਾਲ। ਹਰਦਿਆਲ ਸਿੰਘ ਕੰਬੋਜ, ਤੁਸੀਂ ਸਾਰੇ ਹੀ ਇਸ ਨਾਮ ਤੋਂ ਜਾਣੂ ਹੋਵੋਗੇ, ਪਰ ਇਸ ਨਾਮ ਨੂੰ ਬਣਾਉਣ ਲਈ ਕੰਬੋਜ ਸਾਹਿਬ ਜੀ ਨੇ ਕਿੰਨੀ ਕੁ ਮਿਹਨਤ ਕੀਤੀ ਹੈ, ਇਹ ਉਹਨਾਂ ਦਾ ਪਿਛਲਾ ਰਿਕਾਰਡ ਚੱਕ ਕੇ ਦੇਖ ਸਕਦੇ ਹੋ। ਇੱਕ ਆਮ ਵਰਕਰ ਦੇ ਰੂਪ ਵਿੱਚ ਆਪਣੀ ਸ਼ੁਰੂਆਤ ਕਰਕੇ ਇੱਕ ਐਮਐਲਏ ਦੀ ਸੀਟ ਤੱਕ ਪਹੁੰਚਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇਹਦੇ ਪਿੱਛੇ ਇਹਨਾਂ ਦੀ ਲਗਨ, ਇਹਨਾਂ ਦੀ ਮਿਹਨਤ ਅਤੇ ਇਹਨਾਂ ਦਾ ਵਰਕਰਾਂ ਨਾਲ ਪਿਆਰ। ਇੱਕ ਛੋਟਾ ਜਿਹਾ ਕਿੱਸਾ ਸੁਣਾਉਣਾ, ਸ਼ਾਇਦ 2001-2 ਦੇ ਨੇੜੇ ਤੇੜੇ ਦਾ, ਜਦੋਂ ਇਹ ਕੰਬੋਜ ਸਾਹਿਬ ਪਟਿਆਲਾ ਦਿਹਾਤੀ ਦੇ ਪ੍ਰਧਾਨ ਹੁੰਦੇ ਸੀ। ਮੇਰੇ ਭਣੋਈਏ ਤੋਂ 1 ਲੱਖ ਰੁਪਈਆ ਲੁੱਟਿਆ ਗਿਆ। ਉਸਦੇ ਨਾਲ ਦੇ ਹੀ ਮੁੰਡਿਆਂ ਨੇ ਕਿਸੇ ਸਕੀਮ ਨਾਲ ਉਸ ਤੋਂ 1 ਲੱਖ ਰੁਪਈਆ ਲੁੱਟਿਆ। ਅਸੀਂ ਰਿਪੋਰਟ ਲਿਖਾਈ, ਸਿਰਫ ਮੁੰਡਾ ਫੜਿਆ, ਹੋਰ ਕੁਛ ਵੀ ਨਾ ਹੋਇਆ। ਮੈਂ ਹਰਦਿਆਲ ਸਿੰਘ ਕੰਬੋਜ ਜੀ ਕੋਲ ਗਿਆ। ਉਹਨਾਂ ਨੇ ਕਿਹਾ ਵੀ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ, ਮੈਂ ਇਕੱਲੀ ਇਕੱਲੀ ਗੱਲ ਜਾਣਨੀ ਚਾਹੁੰਦਾ। ਮੈਂ ਆਪਣੇ ਭਣੋਈਏ ਨੂੰ ਬੁਲਾਇਆ, ਉਹ ਆਪਣੇ ਫਾਦਰ ਨਾਲ ਆਇਆ। ਉਹਨਾਂ ਨੇ ਦੱਸੀ, ਇਕੱਲੀ ਇਕੱਲੀ ਗੱਲ ਦੱਸੀ। ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਮੁਹਾਲੀ ਐਸਐਸਪੀ ਦਾ ਫੋਨ ਨੰਬਰ ਚਾਹੀਦਾ, ਕਿਉਂ ਸਰਕਾਰੀ ਫੋਨ ਉਠਾ ਨਹੀਂ ਰਹੇ ਸੀ ਉਹ। ਫਿਰ ਉਹਨਾਂ ਦਾ ਪਰਸਨਲ ਨੰਬਰ ਲਿਆ ਕੇ ਦਿੱਤਾ। ਪਰਸਨਲ ਨੰਬਰ ਲਿਆ ਕੇ ਮੇਰੇ ਸਾਹਮਣੇ ਫਿਰ ਇਹਨਾਂ ਨੇ ਗੱਲ ਕੀਤੀ ਵੀ ਤੁਸੀਂ ਪੈਸੇ ਬਰਾਮਦ ਕਰਵਾਉਂਗੇ ਜਾਂ ਫਿਰ ਮੈਂ ਮਹਾਰਾਣੀ ਸਾਹਿਬ ਨੂੰ ਲੈ ਕੇ ਆਵਾਂ। ਉਸ ਟਾਈਮ ਮਹਾਰਾਣੀ ਸਾਹਿਬ ਜੀ ਦੀ ਬਹੁਤ ਚੱਲਦੀ ਹੁੰਦੀ ਸੀ। ਤਾਂ ਇਹ ਦੇਖ ਲਓ, ਸ਼ਾਮ ਤੱਕ 80,000 ਰੁਪਈਆ ਬਰਾਮਦ ਹੋ ਗਿਆ ਸੀ। ਇਹ ਨੇ ਹਰਦਿਆਲ ਸਿੰਘ ਕੰਬੋਜ, ਇਸ ਲਈ ਦਿਲ ਤੋਂ।